ਭਾਰਤ ਸਰਕਾਰ ਨੇ ਅਮਰੀਕਾ ਦੇ ਨਾਲ ਇੱਕ ਐਸਾ ਵਪਾਰਕ ਸਮਝੌਤਾ ਕਰਨ ਦੀ ਯੋਜਨਾ ਬਣਾ ਲਈ ਹੈ, ਜਿਹਦੇ ਨਾਲ ਭਾਰਤ ਦੇ ਡੇਅਰੀ ਕਿਸਾਨ ਉੱਜੜ ਸਕਦੇ ਆ। ਭਾਰਤੀ ਸਟੇਟ ਬੈਂਕ ਦੀ ਰਿਪੋਰਟ ਦੇ ਮੁਤਾਬਿਕ ਅੱਠ ਕਰੋੜ ਕਿਸਾਨ ਇਸ ਦੇ ਨਾਲ ਸਿੱਧੇ ਤੌਰ ਦੇ ਉੱਤੇ ਪ੍ਰਭਾਵਿਤ ਹੋਣਗੇ, ਜਿਨ੍ਹਾਂ ਨੂੰ ਹਰ ਸਾਲ ਇੱਕ ਦਸ਼ਮਲਵ ਸਿਫ਼ਰ ਤਿੰਨ ਲੱਖ ਕਰੋੜ ਰੁਪਏ ਦਾ ਨੁਕਸਾਨ ਹੋ ਸਕਦਾ ਹੈ। ਅੱਜ ਦੀ ਇਸ ਖਾਸ ਰਿਪੋਰਟ ਦੇ ਵਿੱਚ ਆਪਾਂ ਜਾਣਾਂਗੇ ਕਿ ਕੀ ਇਹ ਵਪਾਰਕ ਸਮਝੌਤਾ ਕਿਸਾਨਾਂ ਦੇ ਹੱਕ ਦੇ ਵਿੱਚ। ਸਭ ਤੋਂ ਪਹਿਲਾਂ ਇਹ ਦੇਖਾਂਗੇ ਕਿ ਅਸਲ ਦੇ ਵਿੱਚ ਹੈ ਕੀ, ਇਹ ਭਾਰਤ ਦੇ ਕਿਸਾਨਾਂ ਲਈ ਨੁਕਸਾਨਦਾਇਕ ਕਿਵੇਂ ਹੈ ਤੇ ਕਿਤੇ ਇਹ ਸਮਝੌਤਾ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਹੋਰ ਕਿਸਾਨੀ ਅੰਦੋਲਨ ਨੂੰ ਜਨਮ ਤਾਂ ਨਹੀਂ ਦੇ ਦੇਗਾ। The KHALAS TV ਵੇਖ ਰਹੇ ਦੇਸ਼ ਦੁਨੀਆ ਦੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡੇ ਨਾਲ ਇੰਦਰਜੀਤ ਸਿੰਘ ਚਹਿਲ। ਸਾਡੇ ਸਾਥੀ ਇਸ਼ਵਿੰਦਰ ਸਿੰਘ ਦਾਖਾ ਦੇ ਵੱਲੋਂ ਤਿਆਰ ਕੀਤੀ ਗਈ ਇੱਕ ਹੋਰ ਖਾਸ ਰਿਪੋਰਟ ਲੈ ਕੇ ਤੁਹਾਡੇ ਸਭ ਦੇ ਸਾਹਮਣੇ ਹਾਜ਼ਰ ਹੋਇਆ ਤੇ ਇਹ ਰਿਪੋਰਟ ਹਰ ਇੱਕ ਨੂੰ ਵੇਖਣੀ ਚਾਹੀਦੀ ਹੈ, ਕਿਉਂਕਿ ਇਹ ਕਿਸਾਨਾਂ ਦੇ ਭਵਿੱਖ ਦੇ ਨਾਲ ਜੁੜੀ ਹੋਈ ਹੈ। ਬੀਤੇ ਦਿਨੀ ਭਾਰਤੀ ਸਟੇਟ ਬੈਂਕ ਨੇ ਭਾਰਤ ਤੇ ਅਮਰੀਕਾ ਦੇ ਵਿਚਕਾਰ ਹੋਣ ਵਾਲੇ ਵਪਾਰਕ ਸਮਝੌਤੇ ਦੇ ਸੰਬੰਧੀ ਇੱਕ ਅਹਿਮ ਰਿਪੋਰਟ ਜਾਰੀ ਕੀਤੀ ਹੈ, ਜਿਹਦੇ 'ਚ ਡੇਅਰੀ ਸੈਕਟਰ ਦੇ ਉੱਤੇ ਪੈਣ ਵਾਲੇ ਸੰਭਾਵੀ ਗੰਭੀਰ ਖਤਰਿਆਂ ਦੇ ਸੰਬੰਧੀ ਚੇਤਾਵਨੀ ਦਿੱਤੀ ਗਈ ਹੈ। ਭਾਵੇਂ ਇਹ ਰਿਪੋਰਟ ਦੇ ਵਿੱਚ ਹੋਰ ਸਮਝੌਤਿਆਂ ਬਾਰੇ ਵੀ ਗੱਲ ਕੀਤੀ ਗਈ ਹੈ, ਪਰ ਆਪਾਂ ਅੱਜ ਦੀ ਰਿਪੋਰਟ ਦੇ ਵਿੱਚ ਡੇਅਰੀ ਭਾਵ ਕਿ ਪਸ਼ੂ ਪਾਲਣ ਖੇਤਰ ਦੇ ਨਾਲ ਜੁੜੇ ਮੁੱਦਿਆਂ ਬਾਰੇ ਗੱਲ ਕਰਾਂਗੇ ਸਪੈਸੀਫਿਕ ਤੌਰ ਦੇ ਉੱਤੇ। ਇਸ ਰਿਪੋਰਟ ਦੇ ਮੁਤਾਬਿਕ ਜੇਕਰ ਭਾਰਤ ਆਪਣੇ ਡੇਅਰੀ ਬਾਜ਼ਾਰ ਨੂੰ ਅਮਰੀਕੀ ਉਤਪਾਦਾਂ ਦੇ ਲਈ ਖੋਲ੍ਹ ਦਿੰਦਾ ਹੈ, ਤਾਂ ਅੱਠ ਕਰੋੜ ਤੋਂ ਵੱਧ ਡੇਅਰੀ ਕਿਸਾਨਾਂ ਨੂੰ ਸਾਲਾਨਾ ਇੱਕ ਦਸ਼ਮਲਵ ਸਿਫ਼ਰ ਤਿੰਨ ਲੱਖ ਕਰੋੜ ਰੁਪਏ ਦਾ ਨੁਕਸਾਨ ਝੱਲਣਾ ਪੈ ਸਕਦਾ ਹੈ। ਇਸ ਸਮਝੌਤੇ ਦੇ ਤਹਿਤ ਅਮਰੀਕਾ ਦੇ ਵਿੱਚ ਤਿਆਰ ਕੀਤੇ ਗਏ ਦੁੱਧ ਤੋਂ ਬਣੇ ਪਦਾਰਥਾਂ ਦਾ ਭਾਰਤ ਦੇ ਵਿੱਚ ਸਿੱਧਾ ਮੰਡੀਕਰਨ ਕੀਤਾ ਜਾਏਗਾ, ਜਾਂ ਫਿਰ ਸਿੱਧਾ ਕਹਿ ਲਈਏ ਕਿ ਇਹਨਾਂ ਨੂੰ ਇਹ ਜਿਹੜੇ ਪਦਾਰਥ ਹੋਣਗੇ ਅਮਰੀਕਾ ਦੇ ਦੁੱਧ ਤੋਂ ਬਣੇ ਹੋਏ, ਉਹਨਾਂ ਨੂੰ ਭਾਰਤ ਦੇ ਵਿੱਚ ਵੇਚਿਆ ਜਾਏਗਾ। S B I the report ਦੱਸਦੀ ਹੈ ਕਿ ਅਮਰੀਕੀ ਡੇਅਰੀ ਉਤਪਾਦਾਂ ਦੀ ਆਮਦ ਦੇ ਨਾਲ ਭਾਰਤ ਦੇ ਵਿੱਚ ਦੁੱਧ ਦੀਆਂ ਕੀਮਤਾਂ ਇਹ ਜਿਹੜੀਆਂ ਹੈਗੀਆਂ ਨੇ, ਉਹਨਾਂ 'ਚ ਪੰਦਰਾਂ ਫੀਸਦ ਤੱਕ ਦੀ ਕਟੌਤੀ ਹੋ ਸਕਦੀ ਹੈ। ਦੁੱਧ ਦੀਆਂ ਕੀਮਤਾਂ ਪੰਦਰਾਂ ਫੀਸਦ ਤੱਕ ਘਟ ਸਕਦੀਆਂ ਨੇ। ਇਹਦੇ ਨਾਲ ਦੁੱਧ ਦੀ ਮੰਗ ਹੈ ਜਿਹੜੀ ਉਹ ਇੱਕ ਦਸ਼ਮਲਵ ਚਾਰ ਕਰੋੜ ਟਨ ਤੱਕ ਵੱਧ ਜਾਣੀ ਹੈ ਤੇ ਸਪਲਾਈ ਇੱਕ ਦਸ਼ਮਲਵ ਇੱਕ ਕਰੋੜ ਟਨ ਘਟ ਜਾਣੀ ਹੈ, ਜਿਹਦੇ ਕਰਕੇ ਸਾਲਾਨਾ ਦੋ ਦਸ਼ਮਲਵ ਪੰਜ ਕਰੋੜ ਟਨ ਦੁੱਧ ਅਮਰੀਕਾ ਤੋਂ ਮੰਗਵਾਉਣਾ ਪੈ ਸਕਦਾ ਹੈ। ਇਹਦੇ ਨਾਲ ਖਾਸ ਕਰਕੇ ਦੋ ਤਿੰਨ ਪਸ਼ੂ ਰੱਖਣ ਵਾਲੇ ਛੋਟੇ ਕਿਸਾਨਾਂ ਨੂੰ ਬਹੁਤ ਵੱਡਾ ਨੁਕਸਾਨ ਝੱਲਣਾ ਪੈਣਾ, ਮੱਝਾਂ ਗਾਈਆਂ ਵੇਚਣੀਆਂ ਤੱਕ ਪੈ ਸਕਦੀਆਂ ਨੇ। ਜੋ ਸਾਲ ਭਰ ਦੇ ਲਈ ਆਮਦਨ ਹੈ ਜਿਹੜੀ, ਉਹਦੇ ਲਈ ਇਹਨਾਂ ਪਸ਼ੂਆਂ ਦੇ ਉੱਤੇ ਜਿਹੜੇ ਕਿਸਾਨ ਨਿਰਭਰ ਕਰਦੇ ਆ, ਛੋਟੇ ਕਿਸਾਨ, ਦੋ ਤਿੰਨ ਡੰਗਰ ਰੱਖਣ ਵਾਲੇ ਕਿਸਾਨ, ਉਹਨਾਂ ਨੂੰ ਸਭ ਤੋਂ ਵੱਡਾ ਨੁਕਸਾਨ ਹੋਣਾ। ਡੇਅਰੀ ਕਿਸਾਨ ਭਾਰਤ ਦੇ ਕੁੱਲ ਘਰੇਲੂ ਉਤਪਾਦ ਦੇ ਵਿੱਚ ਦੋ ਦਸ਼ਮਲਵ ਪੰਜ ਤੋਂ ਲੈ ਕੇ ਤਿੰਨ ਫੀਸਦ ਹਿੱਸਾ ਪਾਉਂਦੇ ਆ, ਜਿਹੜਾ ਸੱਤ ਦਸ਼ਮਲਵ ਪੰਜ ਤੋਂ ਲੈ ਕੇ ਨੌਂ ਲੱਖ ਕਰੋੜ ਰੁਪਏ ਦੇ ਬਰਾਬਰ ਬਣਦਾ। ਜੇ ਆਪਾਂ ਮੋਟੀ-ਮੋਟੀ ਇਹਦੀ ਪੂਰੀ ਦੀ ਪੂਰੀ ਇਹਦੇ ਆਪਾਂ ਅੰਕੜੇ ਦੇਖੀਏ, ਇਹਦੇ ਨਾਲ ਅੱਠ ਕਰੋੜ ਲੋਕਾਂ ਨੂੰ ਰੁਜ਼ਗਾਰ ਵੀ ਮਿਲਦਾ, ਜਿਹਦੇ 'ਚ ਵੱਡੀ ਗਿਣਤੀ ਮਹਿਲਾਵਾਂ ਤੇ ਪੇਂਡੂ ਵਸੋਂ ਸ਼ਾਮਲ ਹੈ।
ਹੁਣ ਤੁਹਾਨੂੰ ਦੱਸਦੇ ਹਾਂ ਕਿ ਇਹ ਵਪਾਰਕ ਸਮਝੌਤਾ ਡੇਅਰੀ ਕਿਸਾਨਾਂ ਦੇ ਲਈ ਨੁਕਸਾਨਦਾਇਕ ਕਿਵੇਂ ਹੈ। ਦਰਅਸਲ ਅਮਰੀਕਾ ਸਰਕਾਰ ਡੇਅਰੀ ਕਿਸਾਨਾਂ ਨੂੰ ਵੱਡੇ ਪੱਧਰ ਦੇ ਉੱਤੇ ਸਬਸਿਡੀਆਂ ਦਿੰਦੀ ਹੈ, ਜਿਹਦੇ 'ਚ ਹਰੇਕ ਕਿਸਾਨ ਨੂੰ ਸਾਲਾਨਾ ਇਕਾਹਠ ਹਜ਼ਾਰ ਡਾਲਰ ਦੀ ਸਹਾਇਤਾ ਮਿਲਦੀ ਹੈ, ਜਦਕਿ ਇਹਦੇ ਮੁਕਾਬਲੇ ਭਾਰਤੀ ਕਿਸਾਨਾਂ ਨੂੰ ਸਿਰਫ ਦੋ ਸੌ ਬਿਆਸੀ ਡਾਲਰ ਹੀ ਮਿਲਦੇ ਆ। ਫਰਕ ਤੁਸੀਂ ਇੱਥੋਂ ਹੀ ਦੇਖ ਲਓ। ਇਹ ਤੋਂ ਇਲਾਵਾ ਅਮਰੀਕੀ ਡੇਅਰੀ ਫਾਰਮ ਵੱਡੇ ਤੇ ਆਧੁਨਿਕ ਮਸ਼ੀਨੀਕਰਨ ਵਾਲੇ ਹੈ, ਜਿੱਥੇ ਪ੍ਰਤੀ ਗਾਂ ਇੱਕ ਸੌ ਪੰਜ ਕੁਇੰਟਲ ਦੁੱਧ ਦਾ ਉਤਪਾਦਨ ਹੁੰਦਾ, ਜਦਕਿ ਭਾਰਤ ਦੇ ਵਿੱਚ ਇਹ ਸਿਰਫ ਸਤਾਰਾਂ ਦਸ਼ਮਲਵ ਇੱਕ ਪੰਜ ਕੁਇੰਟਲ ਆ। ਇੱਥੇ ਵੀ ਤੁਸੀਂ ਫਰਕ ਦੇਖੋ ਕਿੰਨਾ ਵੱਡਾ ਹੈ। ਇਹਦੇ ਕਰਕੇ ਅਮਰੀਕਾ 'ਚ ਦੁੱਧ ਤੋਂ ਬਣੇ ਉਤਪਾਦ ਸਸਤੇ ਹੈ, ਜਿਹਦੇ ਨਾਲ ਭਾਰਤੀ ਬਾਜ਼ਾਰ ਦੇ ਵਿੱਚ ਮੁਕਾਬਲੇਬਾਜ਼ੀ ਵੱਧ ਸਕਦੀ ਹੈ, ਜਿਹੜੀ ਛੋਟੇ ਕਿਸਾਨਾਂ ਦੇ ਲਈ ਇੱਕ ਵੱਡੀ ਚੁਣੌਤੀ ਹੋਏਗੀ। ਜੇਕਰ ਭਾਰਤ ਅਤੇ ਅਮਰੀਕਾ ਵਿਚਾਲੇ ਇਸ ਸਮਝੌਤੇ ਦੀ ਮੌਜੂਦਾ ਸਥਿਤੀ ਵੇਖੀਏ ਤਾਂ ਦੋਨਾਂ ਮੁਲਕਾਂ ਵਿਚਾਲੇ ਇਹਦੇ ਬਾਰੇ ਗੱਲਬਾਤ ਜਾਰੀ ਹੈ, ਪਰ ਡੇਅਰੀ ਤੇ ਖੇਤੀਬਾੜੀ ਸੈਕਟਰ ਮੁੱਖ ਰੁਕਾਵਟ ਬਣੇ ਹੋਏ ਨੇ। ਭਾਰਤ ਨੇ ਡੇਅਰੀ ਨੂੰ ਰੈੱਡ ਲਾਈਨ ਘੋਸ਼ਿਤ ਕੀਤਾ, ਕਿਉਂਕਿ ਇਹ ਅੱਠ ਕਰੋੜ ਛੋਟੇ ਕਿਸਾਨਾਂ ਦੀ ਰੋਜੀ ਰੋਟੀ ਤੇ ਭੋਜਨ ਸੁਰੱਖਿਆ ਦੇ ਨਾਲ ਜੁੜਿਆ ਹੋਇਆ ਹੈ। ਡੇਅਰੀ ਤੋਂ ਇਲਾਵਾ ਅਮਰੀਕਾ ਪੋਲਟਰੀ, ਮੱਕੀ ਤੇ ਸੋਇਆਬੀਨ ਵਰਗੇ ਉਤਪਾਦਾਂ ਨੂੰ ਵੀ ਭਾਰਤ ਦੇ ਵਿੱਚ ਵੇਚਣ ਦੀ ਮੰਗ ਕਰ ਰਿਹਾ, ਜਦਕਿ ਭਾਰਤ ਕੱਪੜਾ ਤੇ ਦਵਾਈਆਂ ਵਰਗੇ ਖੇਤਰਾਂ ਦੇ ਵਿੱਚ ਅਮਰੀਕਾ ਤੋਂ ਰਿਆਇਤਾਂ ਦੀ ਉਮੀਦ ਕਰ ਰਿਹਾ। ਹੁਣ ਗੱਲ ਕਰਦੇ ਹਾਂ ਕਿ ਇਸ ਸਮਝੌਤੇ ਦੇ ਬਾਰੇ ਮਾਹਿਰ ਕੀ ਕਹਿੰਦੇ ਨੇ, ਕਿਸਾਨ ਅੰਦੋਲਨ ਕਿਵੇਂ ਉੱਠ ਸਕਦਾ ਹੈ। ਗਲੋਬਲ ਟ੍ਰੇਡ ਰਿਸਰਚ ਇਨੀਸ਼ੀਏਟਿਵ ਦੇ ਸੰਸਥਾਪਕ ਨੇ ਅਜੇ ਸ਼੍ਰੀਵਾਸਤਵ, ਉਹਨਾਂ ਨੇ ਇਹ ਗੱਲ ਦੇ ਉੱਤੇ ਜ਼ੋਰ ਦਿੱਤਾ ਹੈ ਕਿ ਅਮਰੀਕਾ ਦੇ ਲਈ ਡੇਅਰੀ ਸੈਕਟਰ ਨੂੰ ਖੋਲ੍ਹਣ ਦੇ ਨਾਲ ਛੋਟੇ ਇੱਕ ਜਾਂ ਦੋ ਗਾਵਾਂ ਜਾਂ ਪਸ਼ੂਆਂ ਵਾਲੇ ਕਿਸਾਨਾਂ ਉੱਤੇ ਗੰਭੀਰ ਪ੍ਰਭਾਵ ਪਏਗਾ, ਕਿਉਂਕਿ ਉਹ ਵੱਡੇ ਪੱਧਰ ਤੇ ਸਬਸਿਡੀ ਵਾਲੇ ਅਮਰੀਕੀ ਡੇਅਰੀ ਉਦਯੋਗ ਦਾ ਮੁਕਾਬਲਾ ਬਿਲਕੁਲ ਨਹੀਂ ਕਰ ਸਕਦੇ। ਸਵਦੇਸ਼ੀ ਜਾਗਰਣ ਮੰਚ ਦੇ ਕੌਮੀ ਸਹਿ ਕਨਵੀਨਰ ashwani mahajan, ਉਹਨਾਂ ਦਾ ਤਰਕ ਹੈ ਕਿ ਡੇਅਰੀ ਤੇ ਖੇਤੀਬਾੜੀ ਉੱਤੇ ਰਿਆਇਤਾਂ ਭਾਰਤ ਦੀ ਖੁਰਾਕ ਸੁਰੱਖਿਆ ਅਤੇ ਘੱਟੋ-ਘੱਟ ਸਮਰਥਨ ਮੁੱਲ ਪ੍ਰਣਾਲੀ ਨੂੰ ਕਮਜ਼ੋਰ ਕਰ ਸਕਦੀਆਂ ਨੇ, ਜੋ ਕਿਸਾਨਾਂ ਨੂੰ ਕੀਮਤਾਂ ਦੇ ਵਿੱਚ ਉਤਰਾਅ ਚੜ੍ਹਾਅ ਤੋਂ ਬਚਾਉਂਦੀ ਹੈ। ਖਾਸ ਕਰਕੇ ਪੰਜਾਬ, ਹਰਿਆਣਾ ਤੇ ਹੋਰ ਖੇਤੀਬਾੜੀ ਪ੍ਰਧਾਨ ਸੂਬਿਆਂ ਦੇ ਕਿਸਾਨ ਵਿਸ਼ਵ ਵਪਾਰ ਸੰਗਠਨ 'ਚ ਭਾਰਤ ਦੀ ਹਿੱਸੇਦਾਰੀ ਦਾ ਲੰਮੇ ਸਮੇਂ ਤੋਂ ਵਿਰੋਧ ਕਰਦੇ ਆ ਰਹੇ ਨੇ, ਕਿਉਂਕਿ ਉਹ ਇਹਦੀਆਂ ਨੀਤੀਆਂ, ਖਾਸ ਕਰਕੇ ਖੇਤੀਬਾੜੀ ਸਮਝੌਤੇ ਨੂੰ ਆਪਣੀ ਰੋਜੀ ਰੋਟੀ, ਭੋਜਨ ਸੁਰੱਖਿਆ ਤੇ ਪੇਂਡੂ ਆਰਥਿਕਤਾ ਦੇ ਲਈ ਖਤਰੇ ਦੇ ਵਜੋਂ ਵੇਖਦੇ ਆ। ਪਹਿਲਾਂ ਹੋ ਚੁੱਕੇ ਦੋ ਕਿਸਾਨੀ ਮੋਰਚੇ ਵੀ ਇਹਨਾਂ ਨੀਤੀਆਂ ਦੇ ਵਿਰੋਧ ਦੇ ਵਿੱਚੋਂ ਹੀ ਉੱਠੇ ਸੀ ਤੇ ਹੁਣ ਖੇਤੀਬਾੜੀ ਮਾਹਰ ਇਸ ਵਪਾਰਕ ਸਮਝੌਤੇ ਦੇ ਪਾਸ ਹੋਣ ਦੇ ਨਾਲ ਇੱਕ ਹੋਰ ਕਿਸਾਨੀ ਅੰਦੋਲਨ ਦੇ ਸ਼ੁਰੂ ਹੋਣ ਦਾ ਖਦਸ਼ਾ ਜਤਾ ਰਹੇ ਨੇ। ਖੈਰ, S B I the report ਇਹ ਤਾਂ ਸਪਸ਼ਟ ਕਰਦੀ ਹੈ ਕਿ ਡੇਅਰੀ ਸੈਕਟਰ ਦੀ ਸੁਰੱਖਿਆ ਆਰਥਿਕ, ਸੱਭਿਆਚਾਰ ਤੇ ਸਮਾਜਿਕ ਨਜ਼ਰੀਏ ਤੋਂ ਜ਼ਰੂਰੀ ਹੈ। ਸਰਕਾਰ ਨੂੰ ਇਸ ਸਮਝੌਤੇ 'ਚ ਸੰਤੁਲਨ ਬਣਾਉਣ ਦੀ ਲੋੜ ਹੈ ਤਾਂ ਜੋ ਇਸ ਤੋਂ ਸਿੱਧੇ ਤੌਰ ਦੇ ਉੱਤੇ ਪ੍ਰਭਾਵਿਤ ਹੋਣ ਵਾਲੇ ਅੱਠ ਕਰੋੜ ਕਿਸਾਨਾਂ ਦੀ ਰੋਜੀ ਰੋਟੀ ਤੇ ਰਾਸ਼ਟਰੀ ਭੋਜਨ ਸੁਰੱਖਿਆ ਨੂੰ ਯਕੀਨੀ ਬਣਾਇਆ ਜਾ ਸਕੇ। ਅੱਜ ਦੀ ਇਸ ਖਾਸ ਰਿਪੋਰਟ ਦੇ ਵਿੱਚ ਫਿਲਹਾਲ ਦੇ ਲਈ ਇੰਨਾ ਹੀ। ਮੈਨੂੰ ਦਿਓ ਇਜਾਜ਼ਤ, ਤੁਸੀਂ ਵੇਖਦੇ ਰਹੋ the KHALAS TV. ਬਹੁਤ ਬਹੁਤ ਧੰਨਵਾਦ।